ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅਸੀਂ ਅੱਜ ਵੱਖ ਵੱਖ ਪਿੰਡਾਂ ਤੋਂ ਮਜ਼ਦੂਰ ਆਗੂ ਇਕੱਠੇ ਹੋਏ ਆ, ਕੋਈ ਸਰਕਲ ਪ੍ਰਧਾਨ ਆ, ਕੋਈ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ। ਅਤੇ ਅੱਜ ਦੀ ਮੀਟਿੰਗ 'ਚ ਅਸੀਂ ਫੈਸਲਾ ਲਿਆ ਕਿ ਚੰਡੀਗੜ੍ਹ ਦੇ ਵਿੱਚ ਸਾਡੇ ਮਨਰੇਗਾ ਦੇ ਕੰਮ ਦੇ ਸੰਬੰਧ ਵਿੱਚ ਅਸੀਂ ਲਗਾਤਾਰ ਹਰ ਹਫਤੇ ਔਰ ਲਗਭਗ ਵੀਹਾਂ ਪਿੰਡਾਂ ਤੋਂ ਮਨਰੇਗਾ ਆਗੂ ਜਿਹੜੇ ਪਹੁੰਚਣਗੇ ਤੇ ਆਪਣੇ ਮਨਰੇਗਾ ਦੀ ਗੱਲ ਕਰਨਗੇ। ਬਾਕੀ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਆਪਾਂ ਪਿੱਛੇ ਜੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦਾ ਰਜਿਸਟ੍ਰੇਸ਼ਨ ਨੰਬਰ ਮਿਲਿਆ ਸੀਗਾ ਤੇ ਸਰਟੀਫਿਕੇਟ ਵੰਡੇ ਸੀਗੇ, ਉਹਦੇ ਵਿੱਚੋਂ ਚਾਰ ਸਰਟੀਫਿਕੇਟ ਪੁਰਾਣੇ ਬਣੇ ਸੀਗੇ, ਉਹ ਰਹਿ ਗਏ ਸੀਗੇ, ਜਿਹਦੇ ਵਿੱਚੋਂ ਬਾਕੀ ਬੰਦੇ ਨਹੀਂ ਆਏ। ਅੱਜ ਸਾਡੇ ਤੋਂ ਮੌਕੇ ਤੇ ਮੌਜੂਦਾ ਮੀਟਿੰਗ ਵਿੱਚ ਸ਼ਾਮਲ ਨੇ ਔਰ ਪਿੰਡ ਦੇ ਮਨਰੇਗਾ ਵਿੱਚੋਂ ਬਣੇ ਹੋਏ ਅੱਜ ਪੰਚਾਇਤ ਮੈਂਬਰ ਵੀ ਆ ਪਿੰਡ ਮਾਲਮ ਤੋਂ ਸਾਡੀ ਭੈਣ ਰਾਜ ਕੌਰ, ਉਹ ਆਪਣਾ ਸਰਟੀਫਿਕੇਟ ਜਿਹੜਾ ਹੈਗਾ ਮਾਣ ਸਨਮਾਨ ਜਿਹੜਾ ਹੈਗਾ ਉਹ ਪੁਰਾਣਾ ਦਿੱਤਾ ਰੱਖਿਆ ਹੋਇਆ। ਪਹਿਲੋਂ ਤਾਂ ਮਾਫੀ ਮੰਗਦਾ ਕਿ ਉਹ ਪਹਿਲੋਂ ਧਿਆਨ 'ਚ ਨਹੀਂ ਆਈ ਗੱਲ, ਅੱਜ ਦੇਣਾ ਚਾਹੁੰਦਾ। ਭੈਣ ਰਾਜਕੁਮਾਰ ਰਾਜ ਕੌਰ, ਲੈ ਵੀ ਤਾੜੀਆਂ ਹੋ ਜਾਣਗੀਆਂ। ਲਓ ਜੀ, ਜਿਹੜਾ ਵਰਕਰ ਕੰਮ ਕਰੇਗਾ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਸਰਟੀਫਿਕੇਟ ਜ਼ਰੂਰ ਮਿਲੇਗਾ। ਇਹ ਸਰਟੀਫਿਕੇਟ ਜਦੋਂ ਨਰਿੰਦਰ ਨੂੰ ਮਿਲਿਆ ਸੀਗੇ ਤੇ ਇਹਨਾਂ ਦੇ ਘਰਾਂ 'ਚ ਵੱਡੇ ਵੱਡੇ ਬੰਦੇ ਜਿਹੜੇ ਸੀਗੇ ਸਿਆਸੀ ਲੋਕ ਵੇਖਣ ਆਏ ਤੇ ਵਾਕਈ ਸਰਟੀਫਿਕੇਟ 'ਚ ਜਾਨ ਹੈਗੀ ਆ। ਇਹ ਸਰਟੀਫਿਕੇਟ ਜਿਹੜੇ ਹੁਣ ਨਵੇਂ ਬੰਦੇ ਆਏ ਆ, ਜਿਹੜਾ ਸਾਫ ਸੁਥਰਾ ਕੰਮ ਕਰਨਗੇ, ਉਹਨਾਂ ਨੂੰ ਵੀ ਬੇਨਤੀ ਆ ਕਿ ਸਰਟੀਫਿਕੇਟ ਦਿੱਤਾ ਜਾਊਗਾ। ਹੁਣ ਸਰਕਲ ਪ੍ਰਧਾਨ ਪੰਜ ਪਿੰਡਾਂ ਦੇ ਵਿੱਚ ਚੁਣੇ ਜਾਣਗੇ, ਜਿਹਦੀ ਸਾਰਿਆਂ ਨੂੰ ਬੇਨਤੀ ਆ ਕਿ ਉੱਨੀ ਤਰੀਕ ਨੂੰ ਵਜੀਦਪੁਰ ਗੁਰਦੁਆਰਾ ਸਾਹਿਬ ਮੀਟਿੰਗ ਆ ਕਿ ਜਿਨ੍ਹਾਂ ਨੇ ਜ਼ਿੰਮੇਵਾਰੀ ਸੰਭਾਲਣੀ ਆ, ਭਾਵੇਂ ਸਾਡੀ ਲੇਬਰ ਦੀ ਚੰਡੀਗੜ੍ਹ ਦੀ, ਭਾਵੇਂ ਪਿੰਡਾਂ ਦੀ ਮੀਟਿੰਗ ਦੀ, ਉਹ ਲਗਭਗ ਹਰ ਬਲਾਕ ਦੇ ਵਿੱਚੋਂ ਇੱਕ ਤੋਂ ਸ਼ੁਰੂ ਆ ਔਰ ਪੰਜ ਬੰਦਿਆਂ ਦਾ ਗਰੁੱਪ ਜਿਹੜਾ ਹੈਗਾ ਉਹ ਅਸੀਂ ਇੱਕ ਸਰਕਲ ਪ੍ਰਧਾਨਾਂ ਦਾ ਬਣਾਉਣਾ। ਉਹ ਸਰਕਲ ਪ੍ਰਧਾਨਾਂ ਨੂੰ ਕੰਮ ਕਰਨ ਦਾ ਮਾੜਾ ਮੋਟਾ ਭੱਜ ਦੌੜ ਦਾ ਖਰਚਾ ਵੀ ਜਿਹੜਾ ਹੈਗਾ ਉਹ ਤੁਹਾਡੇ ਫੰਡ ਵਿੱਚੋਂ ਦਿੱਤਾ ਜਾ ਸਕਦਾ ਹੈ। ਤਾਂ ਸਾਰਿਆਂ ਨੂੰ ਖੁੱਲੀ ਆਵਾਜ਼ ਆ, ਕੋਈ ਕਵੇ ਦੱਸਿਆ ਨਹੀਂ ਹੈ, ਨਹੀਂ ਤਾਂ ਜਿਹੜੇ ਮੇਰੇ ਧਿਆਨ 'ਚ ਬੰਦੇ ਹੈਗੇ ਆ ਉਹਨਾਂ ਨੂੰ ਫੋਨ ਰਾਹੀਂ ਮੈਂ ਬੁਲਾ ਹੀ ਲੈਣਾ। ਤਾਂ ਉੱਨੀ ਤਰੀਕ ਦੀ ਸਾਡੀ ਇਹ ਤਿਆਰੀ ਆ। ਬਾਕੀ ਦੀ ਜਿਹੜਾ ਹਰ ਸਿਆਸੀ ਲੋਕਾਂ ਦੇ ਸਮੇਂ ਜਦੋਂ ਸਰਪੰਚਾਂ ਦੇ ਇਲੈਕਸ਼ਨ ਆਉਂਦੇ ਆ, ਉਦੋਂ ਵੀ ਨਰੇਗਾ ਤੇ ਉਹ ਭਾਰੀ ਪੈ ਜਾਂਦੇ ਆ। ਜਦੋਂ ਚੇਅਰਮੈਨ ਦੇ ਇਲੈਕਸ਼ਨ ਆਉਂਦੇ ਆ, ਉਦੋਂ ਵੀ ਨਰੇਗਾ ਤੇ ਭਾਰੀ ਪੈ ਜਾਂਦੇ ਆ। ਜਦੋਂ ਐਮ ਐਲ ਏ ਦੇ ਇਲੈਕਸ਼ਨ ਆਉਂਦੇ ਆ, ਉਦੋਂ ਵੀ ਨਰੇਗਾ ਤੇ ਭਾਰੀ ਪੈ ਜਾਂਦੇ ਆ। ਅੱਜ ਹੁਣ ਐਮ ਐਲ ਏ ਦੇ ਇਲੈਕਸ਼ਨਾਂ ਦੀ ਤਿਆਰੀ ਹੋ ਰਹੀ ਆ ਤੇ ਸਰਕਾਰ ਨੇ ਸਾਡਾ ਕੰਮ ਵੀ ਠੱਪ ਕਰ ਦਿੱਤਾ, ਸਰਕਾਰ ਨੇ ਸਾਡੇ ਕੰਮ ਕੀਤੇ ਦੇ ਪੈਸੇ ਵੀ ਠੱਪ ਕਰ ਦਿੱਤੇ ਆ। ਉਸ ਦੇ ਸਬੰਧ 'ਚ ਅਸੀਂ ਜ਼ਿਲ੍ਹਾ ਵਾਈਜ਼ ਬਹੁਤ ਚਾਰਾਜੋਈ ਕੀਤੀ ਅਤੇ ਕੰਮ ਤਾਂ ਚੱਲ ਪੈਂਦਾ, ਪਰ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਸਾਰਿਆਂ ਨੇ ਫੈਸਲਾ ਲਿਆ ਕਿ ਅਸੀਂ ਜ਼ਿਲ੍ਹਾ ਵਾਈਜ਼ ਨਹੀਂ ਹਨ ਧਰਨਾ ਪ੍ਰਦਰਸ਼ਨ ਕਰਨਾ। ਅਸੀਂ ਮੰਗ ਪੱਤਰ ਜਿਹੜਾ ਹੈਗਾ ਉਹ ਤੇਈ ਤਰੀਕ ਨੂੰ ਜੇਡੀਸੀ ਜੇਡੀਸੀ ਨੂੰ ਦਿੱਤਾ ਸੀਗਾ। ਜੇਡੀਸੀ ਨੇ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ ਅਤੇ ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੰਡੀਗੜ੍ਹ ਵੱਲੋਂ ਟੀਮਾਂ ਰੇਡ ਮਾਰਦੀਆਂ ਨੇ, ਜਿਹੜਾ ਗਲਤ ਕੰਮਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਲਈ ਆ। ਲੇਕਿਨ ਜ਼ਿਲ੍ਹਾ ਫਿਰੋਜ਼ਪੁਰ ਦੇ ਅਧਿਕਾਰੀਆਂ ਨੇ ਮੀਟਿੰਗ 'ਚ ਫੈਸਲਾ ਲੈ ਲਿਆ ਕਿ ਇੱਕ ਵਾਰੀ ਸਾਰਿਆਂ ਦੀਆਂ ਆਈਡੀਆਂ ਬੰਦ ਕਰ ਦਿਓ, ਸਾਰਿਆਂ ਦੇ ਕੰਮ ਬੰਦ ਕਰ ਦਿਓ। ਇਹ ਗੱਲ ਅਸੀਂ ਨਹੀਂ ਮੰਨਦੇ, ਨਾ ਅਸੀਂ ਇਹਨੂੰ ਮਨਜ਼ੂਰ ਕਰਾਂਗੇ। ਕਿਉਂ ਬਈ, ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਆਪਾਂ ਚੰਡੀਗੜ੍ਹ ਹਰ ਹਫਤੇ ਵੀਹਾਂ ਪਿੰਡਾਂ 'ਚੋਂ ਆਗੂ ਇੱਕ ਵਾਰੀ ਜਾਣਗੇ? ਸਹਿਮਤ ਹੋ? ਪਰ ਆਗੂ ਆਪਣੀ ਲੇਬਰ 'ਚੋਂ ਪੰਜ ਬੰਦੇ ਤਾਂ ਇੱਕ ਪਹਿਲੀ ਜਿਹੜੀ ਹਫਤੇ 'ਚ ਤਿਆਰੀ ਆ ਕੱਢਣ ਲਈ ਤਿਆਰ ਹੋ? ਅਤੇ ਉਸ ਤੋਂ ਬਾਅਦ ਉਹ ਵੀ ਪਿੰਡ ਜਿਹੜੇ ਇਸ ਹਫਤੇ 'ਚ ਗਏ, ਉਸ ਹਫਤੇ 'ਚ ਉਹ ਆਪਣੀ ਹਾਜ਼ਰੀ ਲਵਾਉਣਗੇ। ਅਗਲੇ ਹਫਤੇ 'ਚੋਂ ਦੂਜੇ ਪਿੰਡਾਂ 'ਚੋਂ ਵੀਹ ਬੰਦੇ ਜਿਹੜੇ ਹੈਗੇ ਆ ਆਗੂ ਟਾਈਪ ਦੇ ਕੱਢਾਂਗੇ। ਉਹ ਵੀ ਬੰਦੇ ਜਿਹੜੇ ਅਗਲੇ ਹਫਤੇ 'ਚ ਪੰਜ ਪੰਜ ਬੰਦੇ ਫਿਰ ਜਿਹੜੇ ਹੈਗੇ ਆ ਗਰੁੱਪ ਵਾਈਜ਼ ਲੈ ਕੇ ਆਉਣਗੇ। ਸਹਿਮਤ ਹੋ?
ਹਾਂਜੀ।
ਮਨਜ਼ੂਰ ਆ ਬਈ?
ਹਾਂਜੀ।
ਆਵਾਜ਼ ਘੱਟ ਆਈ ਹੈ, ਠੀਕ ਹੈ। ਨਹੀਂ, ਆਵਾਜ਼ ਘੱਟ ਆਈ, ਰਾਜ ਕੀ ਗੱਲ? ਸਰਟੀਫਿਕੇਟ ਨਹੀਂ ਮੈਂ ਤੈਨੂੰ ਦਿੱਤਾ ਤਾਂ ਕਰਕੇ ਆਲਾ ਫੜ ਲੈ ਲਾ। ਹਾਂ, ਨਹੀਂ ਨਹੀਂ ਆਵਾਜ਼ ਘੱਟ ਆਈ ਹੈ, ਹਨਾ? ਅੱਛਾ, ਹੁਣ ਮਹੀਨੇ ਦੇ ਵਿੱਚੋਂ ਦੋ ਵਾਰ ਪੰਦਰਾਂ ਦਿਨਾਂ ਬਾਅਦ ਤੁਹਾਡੀ ਫਿਰ ਵਾਰੀ ਆਣੀ ਆ। ਲਗਾਤਾਰ ਤੁਹਾਨੂੰ ਮਿਹਨਤ ਕਰਨ ਦੀ ਲੋੜ ਆ। ਕਿਉਂ ਲੋੜ ਕਿਉਂ ਪੈ ਗਈ ਲਗਾਤਾਰ ਮਿਹਨਤ ਕਰਨ ਦੀ ਲੋੜ, ਉਸ ਬਾਰੇ ਮੈਂ ਜਾਣਕਾਰੀ ਦਵਾਂਗਾ। ਇੱਕ ਮਿੰਟ, ਉਸ ਬਾਰੇ ਮੈਂ ਜਾਣਕਾਰੀ ਦਵਾਂਗਾ, ਧਿਆਨ ਕਰਿਓ। ਪਾਰਟੀਆਂ ਬਥੇਰੀਆਂ ਨੇ, ਜ਼ਿੰਮੇਵਾਰ ਲੋਕ ਬੜੇ ਪਹੁੰਚਦੇ ਆ ਚੰਡੀਗੜ੍ਹ, ਦਿੱਲੀ, ਪਰ ਉਹ ਇੱਕ ਵਾਰੀ ਜਾਂਦੇ ਆ ਤੇ ਅਫਸਰ ਇਧਰੋਂ ਗੱਲ ਸੁਣ ਕੇ ਇੱਧਰ ਕੱਢ ਦਿੰਦੇ ਆ, ਦੁਬਾਰਾ ਜਾਂਦੇ ਨਹੀਂ। ਆਪਾਂ ਹਰ ਹਫਤੇ ਜਾਣਾ, ਹਰ ਹਫਤੇ ਜਾਣਾ ਔਰ ਲਗਾਤਾਰ ਦੋ ਮਹੀਨੇ ਅੱਠ ਹਫ਼ਤੇ ਬਣਦੇ ਆ, ਅੱਠ ਹਫ਼ਤਿਆਂ 'ਚ ਤੁਸੀਂ ਅੱਬਲ ਤਾਂ ਤੀ- ਪਹਿਲੇ ਦੂਜੇ ਹ- ਤੀਜੇ ਹਫ਼ਤੇ 'ਚ ਆਪਾਂ ਬਾਂਹ ਬਾਂਹ ਕਰਾ ਦਿਆਂਗੇ ਪ੍ਰਸ਼ਾਸਨ ਦੀ। ਉਹ ਕਹਿਣਗੇ ਵੀ ਤੁਸੀਂ ਇੰਨੇ ਬੰਦੇ ਨਾ ਆਓ, ਤੁਸੀਂ ਮੀਟਿੰਗ ਕਰੋ, ਮੀਟਿੰਗ ਦੇ ਵਿੱਚ ਇੱਕ ਇੱਕ ਬ- ਬਲਾਕ 'ਚ ਇੱਕ ਇੱਕ ਪ੍ਰਧਾਨ ਲੈ ਆਇਓ। ਪਰ ਆਪਾਂ ਉਹਨਾਂ ਦੀ ਗੱਲ ਤੇ ਸਹਿਮਤ ਨਹੀਂ ਹੋਣਾ। ਆਪਾਂ ਆਪਣੇ ਮੁੱਦੇ ਤੋਂ ਹਟਕਣਾ ਨਹੀਂ ਹੈ। ਆਪਣੀ ਗੱਲ ਨੂੰ ਸਿਰੇ ਲਾਉਣ ਲਈ ਸਾਰੀ ਜ਼ਿੰਦਗੀ ਲਈ ਜਿਹੜੀ ਤੁਹਾਡੀ ਨਰੇਗਾ ਅੱਜ ਸਿਆਸੀ ਲੋਕਾਂ ਨੇ ਗੁਲਾਮ ਬਣਾ ਕੇ ਰੱਖੀ ਆ, ਆਪਦੀ ਮੁੱਠੀ 'ਚ ਰੱਖੀ ਆ, ਜਦੋਂ ਮਰਜ਼ੀ ਜ਼ੀਰੋ 'ਚ ਪਾ ਦਿਓ, ਜਦੋਂ ਮਰਜ਼ੀ ਉਹਨੂੰ ਚਲਾ ਦਿਓ, ਜਦੋਂ ਮਰਜ਼ੀ ਬੰਦ ਕਰਾ ਦਿਓ। ਅਸੀਂ ਸਾਡੇ ਨਰੇਗਾ ਦਾ ਕਾਨੂੰਨ ਸਾਡੇ ਲਈ ਬਣਿਆ, ਅਸੀਂ ਨਰੇਗਾ ਦੇ ਮਾਲਕ ਹਾਂ। ਜਦੋਂ ਸਾਡਾ ਦਿਲ ਕਰਦਾ ਉਦੋਂ ਅਸੀਂ ਨਰੇਗਾ ਚਲਾਉਣੀ ਆ, ਜਦੋਂ ਸਾਡਾ ਦਿਲ ਕਰਦਾ ਬੰਦ ਕਰਨੀ ਆ ਉਦੋਂ ਅਸੀਂ ਬੰਦ ਕਰਨੀ ਆ। ਇਹ ਕਾਨੂੰਨ ਆ ਸਾਡਾ। ਇਸ ਕਾਨੂੰਨ ਨੂੰ ਲੜਨ ਲਈ ਆਪਾਂ ਸਾਰੇ ਸਹਿਮਤ ਆ ਬਈ?
ਸਹਿਮਤ ਹਾਂ।
ਦੇਖ ਲਓ ਹੁਣ ਅੱਜ ਬੰਦੇ ਘੱਟ ਆਏ ਆ, ਇਹ ਨਾ ਹੋਵੇ ਮੈਂ ਇਕੱਲਾ ਹੀ ਰਹਿ ਜਾਵਾਂ।
ਨਹੀਂ ਜੀ।
ਆਹ ਬੰਦੇ ਨਜ਼ਰਾਂ 'ਚ ਹਾਂਜੀ।
ਪੱਕੀ ਗੱਲ ਹੈ?
ਆਹ ਬੰਦੇ ਨਜ਼ਰਾਂ 'ਚ ਰੱਖ ਲਓ, ਬਸ ਇਹ ਪੱਕੇ ਰਹਿਣਗੇ ਫਿਰ।
ਠੀਕ ਆ। ਮੈਨੂੰ ਤੁਹਾਡੀ ਮੈਨੂੰ ਪੂਰੀ ਤੁਹਾਡੇ ਤੋਂ ਉਮੀਦ ਆ, ਚੰਡੀਗੜ੍ਹ ਤੇ ਨਾਮ ਤੇ ਵਰਕਰਾਂ ਚੋਂ ਤੁਸੀਂ ਪੰਜ ਬੰਦੇ ਹੀ ਲਿਆਉਣੇ ਆ।
ਜ਼ੋਰ ਨਾਲ ਜੋੜ ਲਾ
ਉਹਨਾਂ ਦੇ ਘਰ ਵਾਲੇ ਨਾਲ ਤਿਆਰ ਹੁੰਦੇ, ਉਹ ਭਾਵੇਂ ਦਸ ਹੋ ਜਾਣ, ਕੋਈ ਡਰ ਨਹੀਂ ਹੈ। ਹੋ ਸਕਦਾ ਕਿ ਤੁਰੇ ਫਿਰਦੇ ਬੱਚੇ ਆ, ਚਾਹੇ ਉਹ ਮਹਾਜਨਾਂ ਚੋਂ ਹੈ, ਚਾਹੇ ਜੱਟ ਚੋਂ ਹੈ, ਚਾਹੇ ਕੋਈ ਮਜ਼ਦੂਰ ਕੈਟਾਗਰੀ ਚੋਂ ਹੋਵੇ। ਇਹ ਨਹੀਂ ਹੈ ਕਿ ਉਹ ਸਿਆਸੀ ਬੰਦਾ ਹੋਵੇ। ਮਜ਼ਦੂਰ ਵੇਖੋ, ਕਮੋ ਵੀ ਆ ਮਜ਼ਦੂਰ ਦਿਹਾੜੀ ਕਰਨ ਵਾਲਾ, ਜੱਟ ਵੀ ਹੈਗੇ ਆ, ਮਹਾਜਨਾਂ ਚ ਵੀ ਹੈਗੇ।
ਹਾਂਜੀ ਹਾਂਜੀ।
ਉਹ ਤੁਹਾਡੇ ਨਾਲ ਪਹਿਲੋਂ ਨਹੀਂ ਚੱਲਦੇ ਸੀਗੇ, ਉਹ ਤੁਹਾਡੇ ਨਾਲ ਤਿਆਰ ਹੋ ਜਾਣ ਚੰਡੀਗੜ੍ਹ ਲਈ, ਉਹ ਗਿਣਤੀ ਚੋਂ ਬਾਹਰ ਹੋ ਜਾਣ ਤੇ ਕੋਈ ਡਰ ਨਹੀਂ ਹੈ। ਪਰ ਸਾਰਿਆਂ ਨੂੰ ਕਹਿ ਕੇ ਆਣਾ, ਖਰਚਾ ਤੁਹਾਡਾ ਆਪੋ ਆਪਣਾ। ਬੀਬੀਆਂ ਦਾ ਤਾਂ ਖਰਚਾ ਆਧਾਰ ਕਾਰਡ ਕਿਰਾਇਆ ਹੀ ਲੱਗਦਾ। ਹਾਂ ਵੀ ਗੱਲ ਪਾਸ ਆ।
ਹਾਂਜੀ।
ਹੁਣ ਕੋਈ ਗੱਲ ਕਰਨੀ ਚਾਹੁੰਦਾ ਹੈ? ਮੈਂ ਬੇਨਤੀ ਕਰੂੰਗਾ ਸਵਰਨਾ ਸਾਡੇ ਸਰਕਲ ਪ੍ਰਧਾਨ, ਸਾਡੇ ਬਲਾਕ ਪ੍ਰਧਾਨ ਕਿਰਨਾ ਰਾਣੀ, ਥੋੜਾ ਥੋੜਾ ਇੱਕ ਇੱਕ ਮਿੰਟ ਲਈ ਹਾਜ਼ਰੀ ਲਵਾਓ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਸਾਹਿਬ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਮੀਟਿੰਗ ਸਾਰਾਗੜ੍ਹੀ ਗੁਰਦੁਆਰੇ ਸਾਰੇ ਹੀ ਆਗੂ ਪਹੁੰਚੇ ਹਨ, ਪਰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਇੱਥੇ ਆ ਕੇ ਬਹੁਤ ਹੀ ਕੁਝ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਔਰ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਧੰਨਵਾਦ ਜੀ।
ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਸਾਡੇ ਬਲਾਕ ਮਮਦੋਟ ਦੇ ਸੈਕਟਰੀ ਹੈਗੇ ਆ ਕਿਰਨਾ ਰਾਣੀ, ਉਹ ਵੀ ਗੱਲ ਕਰਨਗੇ।
ਮੇਰਾ ਨਾਮ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਰਿੰਮੇ ਕੇ ਉਤਾੜ, ਬਲਾਕ ਮਮਦੋਟ, ਫਿਰੋਜ਼ਪੁਰ ਜ਼ਿਲ੍ਹੇ ਦੀ ਮੈਂ ਰਹਿਣ ਵਾਲੀ ਹਾਂ। ਅਸੀਂ ਅੱਜ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ, ਲੇਕਿਨ ਓਨਾ ਜ਼ਿਆਦਾ ਵਧੀਆ ਨਹੀਂ ਇਕੱਠ ਹੁੰਦਾ ਜਿੰਨੇ ਤੋਂ ਅਸੀਂ ਉਮੀਦ ਰੱਖਦੇ ਹਾਂ। ਮੈਂ ਚਾਹੁੰਦੀ ਹਾਂ ਕਿ ਸਾਰੇ ਜਿੰਨੇ ਵੀ ਆਪਣੇ ਆਗੂ ਹੈਗੇ ਆ ਜਾਂ ਵਰਕਰ ਹੈਗੇ ਆ, ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਸਾਰੇ ਵੱਧ ਤੋਂ ਵੱਧ ਪਹੁੰਚਿਆ ਕਰੋ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਸਿੱਖਣ ਨੂੰ ਗੱਲਾਂ ਮਿਲਦੀਆਂ ਨੇ ਤੇ ਆਪਣੇ ਹੱਕਾਂ ਲਈ ਜੋ ਵੀ ਆਪਾਂ ਇਕੱਠੇ ਹੋਣਾ, ਸਾਰਿਆਂ ਨੇ ਇਕੱਠ ਕਰਕੇ ਹੀ ਆਪਾਂ ਨੂੰ ਆਪਣੇ ਹੱਕ ਮਿਲਦੇ ਨੇ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਮੈਂ ਬੇਨਤੀ ਕਰੂੰਗਾ, ਸਾਡੇ 'ਚ ਪ੍ਰਧਾਨ ਭੱਠਾ ਮਜ਼ਦੂਰ ਯੂਨੀਅਨ ਦੇ ਕੁਲਦੀਪ ਸਿੰਘ ਹੈਗੇ ਆ, ਇੱਕ ਮਿੰਟ 'ਚੋਂ ਆਪਦੀ ਗੱਲ ਖਤਮ ਕਰਨਗੇ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ,
ਜੈ ਭਾਰਤ।
ਅੱਜ ਜਿਹੜੇ ਮਸਲੇ ਨੂੰ ਲੈ ਕੇ ਇਕੱਠੇ ਹੋਏ ਹਾਂ, ਮੇਰਾ ਨਾਮ ਕੁਲਦੀਪ ਵੇਲਾ। ਮੈਂ ਦੱਸਣਾ ਚਾਹਾਂਗਾ ਕਿ ਮੈਂ ਭੱਠਾ ਮਜ਼ਦੂਰ ਆਗੂ। ਮੈਂ ਦੱਸਣਾ ਚਾਹਾਂਗਾ ਕਿ ਅਸੀਂ ਭੱਠਿਆਂ 'ਤੇ ਪ੍ਰੋਪਰਲੀ ਕੰਮ ਕਰ ਰਹੇ ਸਾਂ। ਭੱਠਿਆਂ ਵਾਲੇ ਨਾ ਨਾਕਾਮੀ ਕਰਕੇ, ਇਕੱਠੇ ਨਾ ਹੋਣ ਕਰਕੇ ਸਾਡੀਆਂ ਜਿਹੜੀਆਂ ਮਜ਼ਦੂਰਾਂ ਦੇ ਕੰਮ ਰੁਕੇ ਨੇ। ਅੱਜ ਅਸੀਂ ਨਰੇਗਾ ਮਜ਼ਦੂਰਾਂ ਦਾ ਕੰਮ ਕਰ ਰਹੇ, ਪ੍ਰਧਾਨ ਬੱਗਾ ਸਿੰਘ ਜੀ ਹਨਾ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਤੇ ਮੈਂ ਕਹਿੰਦਾ ਸਾਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਭੀਮ।
ਮੈਂ ਬੇਨਤੀ ਕਰੂੰਗਾ ਸਾਡੇ 'ਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ, ਇੱਕ ਮਿੰਟ 'ਚ ਗੱਲ ਉਹ ਵੀ ਪੂਰੀ ਕਰਨਗੇ। ਉਸ ਤੋਂ ਬਾਅਦ ਜੇ ਕੋਈ ਬੋਲਣਾ ਚਾਹੁੰਦਾ ਉਹ ਹੱਥ ਖੜਾ ਕਰ ਲਵੇ, ਉਹ ਆਪ ਹੀ ਬੋਲੇ, ਲੇਕਿਨ ਜਿਹਨੇ ਤੋਂ ਉਮੀਦ ਹੈਗੀ ਸੀ ਬੋਲਣ ਦੀ ਉਹ ਮੈਂ ਕਹਿ ਦਿੱਤਾ। ਮੈਂ ਬੇਨਤੀ ਕਰੂੰਗਾ ਪ੍ਰਵੀਨ ਸਾਡੇ ਚਾਹੀਏ ਇੱਕ ਮਿੰਟ ਲਈ ਉਹਨਾਂ ਨੂੰ, ਇਹਨਾਂ ਤੋਂ ਬਾਅਦ 'ਚ ਟਾਈਮ ਮਿਲੇਗਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਬਲਾਕ ਜ਼ਿਲ੍ਹਾ ਫਿਰੋਜ਼ਪੁਰ। ਵੱਖ ਵੱਖ ਪਿੰਡਾਂ ਚੋਂ ਆਇਆਂ ਨੂੰ ਜੀ ਆਇਆਂ ਨੂੰ। ਵਧੀਆ ਟਾਈਮ ਕੱਢਿਆ ਨੇ। ਜਿਹੜੇ ਆਵਾਜ਼ ਸੁਣਦੇ ਪਿੰਡਾਂ 'ਚ, ਵੀਡੀਓ ਦੇਖਦਿਆਂ ਨਾਲ ਆਵਾਜ਼ ਚੱਲਦੀ ਹੈ ਭਾਈ, ਪ੍ਰਧਾਨ ਦੇ ਨਾਲ ਸਾਰੇ ਸਾਥ ਦਿਓ। ਇੰਨੇ ਨਾਲ ਤਾਂ ਕੁਛ ਵੀ ਨਹੀਂ ਹੋਣਾ। ਜੇ ਆਪਾਂ ਚੰਡੀਗੜ੍ਹ ਵੀ ਜਾਣਾ ਹੈ ਤੇ ਕੁਛ ਪੰਜਾਂ ਪੰਜਾਂ ਦੀ ਟੀਮ ਬਣਾਈ ਹੈ ਪ੍ਰਧਾਨ ਨੇ, ਰਵਾਨਗੀ ਕਰਨੀ ਆ। ਭਾਈ ਸਾਥ ਦਿਓ ਸਾਰੇ, ਵੱਧ ਤੋਂ ਵੱਧ ਸਾਥ ਦਿਓਗੇ ਤਾਂ ਆਪਣਾ ਨਰੇਗਾ ਚੱਲਣੀ ਆ, ਨਹੀਂ ਤਾਂ ਨਰੇਗਾ ਤੋਂ ਬੰਦ ਕੀਤੀ ਬੈਠੇ ਨੇ। ਉਹ ਜਦੋਂ ਬਲਾਕ 'ਚ ਜਾਂਦੇ ਆ, ਨਰੇਗਾ ਬੰਦ ਹੋ ਗਈ ਹੈ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਵੀ ਗਰੀਬਾਂ ਦੀ ਨਰੇਗਾ ਆ ਤੇ ਫਿਰ ਦਫ਼ਤਰ 'ਚ ਕੀ ਕਰਦੇ ਆ? ਸਾਡੀ ਨਰੇਗਾ ਹੀ ਬੰਦ ਹੋ ਗਈ, ਦਫ਼ਤਰ ਵਾਲੀ ਬੰਦ ਕਰ ਦਿਓ। ਇੰਨਾ ਕਹਿੰਦੇ ਹੋਇਆ ਜੈ ਭੀਮ, ਜੈ ਭਾਰਤ।
ਸਾਡੇ ਵਿੱਚ ਬਹੁਤ ਹੀ ਪਹਿਲੋਂ ਤੇ ਪੁਰਾਣੇ ਲੀਡਰ ਪ੍ਰਵੀਨ ਕੌਰ, ਉਹ ਵੀ ਆਪਣੀ ਇੱਕ ਮਿੰਟ 'ਚ ਗੱਲ ਪੂਰੀ ਕਰਨਗੇ, ਲੇਕਿਨ ਵਿੱਚੋਂ ਜੇ ਸਾਡਾ ਰਾਸਤਾ ਇੱਕ ਦੂਜੇ ਦਾ ਟੁੱਟਾ ਰਿਹਾ, ਹੁਣ ਫਿਰ ਦੁਬਾਰਾ ਉਹ ਮੀਟਿੰਗਾਂ 'ਚ ਸ਼ਾਮਲ ਹੋਇਆ। ਪ੍ਰਵੀਨ ਰਾਣੀ।
ਜੈ ਭੀਮ, ਜੈ ਭਾਰਤ। ਕਾਫੀ ਸਾਲਾਂ ਤੋਂ ਅਸੀਂ ਅਲੱਗ-ਅਲੱਗ ਸੀ। ਸ਼ੁਰੂ ਸਟਾਰਟਿੰਗ ਤੋਂ ਜਦੋਂ ਬੱਗਾ ਜੀ ਫਿਲੌਰ ਦੇ ਨਾਲ ਜੁੜੇ ਸੀ ਤੇ ਔਰ ਸਾਡੇ ਨਾਲ ਜਦੋਂ ਸਾਡੇ ਵਿੱਚ ਆਏ, ਭੱਠਾ ਮਜ਼ਦੂਰ ਸੀ ਉਸ ਵਕਤ ਅਸੀਂ ਭੱਠੇ 'ਤੇ ਕੰਮ ਕਰਦੇ ਸੀ ਔਰ ਸਾਡੀ ਮਿਹਨਤ ਸਾਨੂੰ ਪੂਰੀ ਤਰ੍ਹਾਂ ਨਹੀਂ ਸੀ ਮਿਲਦੀ, ਬੜੇ ਪਰੇਸ਼ਾਨ ਹੋਈਦਾ ਸੀ। ਜਦੋਂ ਇਹਨਾਂ ਭਾਜੀ ਹੁਣਾਂ ਨਾਲ ਸਾਡੀ ਗੱਲਬਾਤ ਹੋਈ, ਚੱਲਦੇ ਰਹੇ, ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਹਨਾਂ ਨੇ ਸਾਨੂੰ। ਔਰ ਇਹਨਾਂ ਦਾ ਸਹਿਯੋਗ ਲੈਂਦੇ ਲੈਂਦੇ ਸਾਡੇ ਕੁਛ ਇਹੋ ਜਿਹੇ ਵਰਕਰ ਸੀਗੇ ਜੋ ਇਹਨਾਂ ਨੂੰ ਥੱਲੇ ਸੁੱਟ ਕੇ ਆਪ ਅੱਗੇ ਆਉਣਾ ਚਾਹੇ, ਪਰ ਅੱਗੇ ਆਉਂਦੇ ਆਉਂਦੇ ਖੁਦ ਹੀ ਡਿੱਗ ਗਏ। ਅੱਜ ਉਹ ਜਿੰਨੇ ਵੀ ਵਰਕਰ ਸੀ ਸਾਰੇ ਸਭ ਦੇ ਸਭ ਡਿੱਗੇ ਨੇ। ਸਾਡਾ ਪ੍ਰਧਾਨ ਉਹ ਮੇਰਾ ਭਰਾ ਹੈ ਭਾਜੀ ਇਹ, ਮੈਂ ਅੱਜ ਵੀ ਉਹ ਉਸ ਮੁੱਦੇ 'ਤੇ ਖੜਾ ਹੈ। ਅੱਜ ਵੀ ਉਨੀ ਜਨਤਾ, ਉਨੀ ਸੰਸਥਾ ਉਹਦੇ ਨਾਲ ਹੈ। ਜੈ ਭੀਮ, ਜੈ ਭਾਰਤ।
ਸਾਡੇ ਚੋਂ ਗੁਰਚਰਨ ਸਿੰਘ ਜੀ ਪਿੰਡ ਹੀਰਾ ਪਿੰਡ ਪੜਾਣਾ ਤੋਂ ਹੀਰਾ ਜੀ ਬੋਲਦੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਇੱਕ ਮਿੰਟ ਦੇ ਵਿੱਚ ਉਹ ਗੱਲ ਆਪਣੀ ਪੂਰੀ ਕਰ ਦੇਣ।
ਸਭ ਤੋਂ ਪਹਿਲਾਂ ਸਾਰੇ ਆਏ ਹੋਏ ਸਾਥੀਆਂ ਨੂੰ, ਜਿੰਨੀਆਂ ਵੀ ਭੈਣ ਭਰਾ ਆਏ ਆ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਗੁਰਚਰਨ ਸਿੰਘ ਆ, ਹੀਰਾ, ਪਿੰਡ ਪੜਾਣਾ, ਜ਼ਿਲ੍ਹਾ ਫਿਰੋਜ਼ਪੁਰ ਅਤੇ ਸਾਡਾ ਬਲਾਕ ਜੀਰਾ ਜੀ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਜਿੰਨੇ ਵੀ ਸਾਡੇ ਇੱਥੇ ਵੀਰ ਭੈਣ ਆਏ ਆ, ਕਿ ਆਪਾਂ ਵੱਧ ਚੜ੍ਹ ਕੇ ਪ੍ਰਧਾਨ ਜੀ ਦਾ ਸਾਥ ਦਈਏ, ਕਿਉਂਕਿ ਸਾਡੇ ਨਾਲ ਸਾਥੀ ਜਿੰਨੇ ਵੀ ਆ ਬਲਾਕਾਂ ਦੇ ਵਿੱਚ ਸਿਆਸੀ ਵਿਤਕਰੇ ਬਹੁਤ ਹੋ ਰਹੇ ਆ। ਇਸ ਕਰਕੇ ਉਹਨਾਂ 'ਤੇ ਠੱਲ੍ਹ ਪਾਈ ਜਾਵੇ, ਤਾਂ ਕਿ ਜੋ ਸਿਆਸੀ ਬੋਲੀ ਬੋਲਦੇ ਆ ਉਹਨਾਂ ਦੇ ਮਸਟਰੋਲ ਕੱਢੇ ਜਾਂਦੇ ਆ। ਜਿਹੜਾ ਕੋਈ ਨਾ ਕਰਦਾ ਉਹਦਾ ਮਸਟਰੋਲ ਨਹੀਂ ਕੱਢਿਆ ਜਾਂਦਾ, ਉਹਨੂੰ ਕੰਮ ਨਹੀਂ ਦਿੱਤਾ ਜਾਂਦਾ। ਸਾਡੇ ਜੀਰੇ ਬਲਾਕ ਦਾ ਪ੍ਰਧਾਨ ਜੂਨਾ ਮਸੀਹ ਜੀ ਛੇ ਮਹੀਨੇ ਤੋਂ ਘਰੇ ਬੈਠੇ ਆ, ਕੰਮ ਨਹੀਂ ਮਿਲਿਆ ਉਹਨਾਂ ਨੂੰ ਸਿਆਸੀ ਦਬਾਅ ਕਰਕੇ। ਇਸ ਕਰਕੇ ਬੇਨਤੀ ਆ, ਜਿੰਨੀ ਵੀ ਸੰਗਤ ਆ, ਜਿੰਨੇ ਵੀ ਸਾਡੇ ਮਜ਼ਦੂਰ ਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਪ੍ਰਧਾਨ ਜੀ ਦਾ, ਤਾਂ ਕਿ ਆਪਾਂ ਇਹ ਇਹ 'ਤੇ ਰੋਕ ਲਾਈ ਜਾਵੇ ਜੋ ਕਿ ਸਾਡੇ ਨਾਲ ਜਿਹੜੀਆਂ ਇਹਨਾਂ ਨੇ ਕੀਤੀਆਂ ਵਧੀਕੀਆਂ ਕਰਦੇ ਆ ਬਲਾਕਾਂ ਦੇ ਵਿੱਚ, ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਅਸੀਂ ਉਹਦਾ ਇਨਸਾਫ ਲੈ ਸਕੀਏ। ਜੈ ਭੀਮ, ਜੈ ਭਾਰਤ।
ਸਾਥੀਓ, ਬੇਨਤੀ ਹੈ ਕਿ ਅੱਜ ਦੀ ਮੀਟਿੰਗ 'ਚ ਇਕੱਤੀ ਪਿੰਡਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਫੈਸਲਾ ਲੱਗਿਆ, ਵਰਨਾ ਇਕੱਤੀ ਪਿੰਡ ਹੀ ਹੈ
ਇਕੱਤੀ ਆ, ਟੋਟਲ ਇਕੱਤੀ ਆ।
ਟੋਟਲ, ਇਕੱਤੀਆਂ ਪਿੰਡਾਂ ਦੇ ਵਿੱਚੋਂ ਆਗੂਆਂ ਨੇ ਫੈਸਲਾ ਲਿਆ ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਮੀਟਿੰਗ 'ਚ ਨਹੀਂ ਆਏ ਉਹ ਫੋਨ ਰਾਹੀਂ ਟਾਈਮ ਟੇਬਲ ਜਿਹੜਾ ਹੈਗਾ ਉਹ ਤੈਅ ਕਰ ਲੈਣਗੇ। ਪਿਛਲਾ ਜਿਹੜਾ ਬਾਈ ਤਰੀਕ ਤੋਂ ਬਾਅਦ 'ਚ, ਇੱਕੀ ਤਰੀਕ ਤੋਂ ਬਾਅਦ 'ਚ ਸੋਮਵਾਰ ਆਉਣਾ, ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਤਿੰਨਾਂ ਤਰੀਕਾਂ ਦੇ ਵਿੱਚੋਂ ਇੱਕੀ ਤਰੀਕ ਸੋਮਵਾਰ ਆ, ਬਾਈ ਤਰੀਕ ਮੰਗਲਵਾਰ ਆ, ਤੇਈ ਤਰੀਕ ਜਿਹੜੀ ਹੈਗੀ ਆ ਉਹ ਬੁੱਧਵਾਰ ਆ। ਇਹਨਾਂ ਤਿੰਨਾਂ ਤਰੀਕਾਂ ਦੇ ਵਿੱਚੋਂ ਮੈਸੇਜ ਆਏਗਾ ਤੇ ਤਿਆਰੀ ਕਰ ਲੈਣੀ ਆ। ਜਿਹੜੇ ਵੀ ਵੀ ਪਿੰਡਾਂ ਦੀ ਡਿਊਟੀ ਲੱਗੇ, ਉਹ ਪਹਿਲਾਂ ਜਾਣਾ ਚਾਹੁੰਦੇ ਆ, ਉਹ ਗਰੁੱਪ ਵਿੱਚ ਮੈਸੇਜ ਪਾਉਣਗੇ, ਸਾਨੂੰ ਪਤਾ ਲੱਗਦਾ ਰਹੂਗਾ ਸਾਰਿਆਂ ਨੂੰ ਕਿਹੜੇ ਕਿਹੜੇ ਬੰਦੇ ਤਿਆਰ ਨੇ, ਤਾਂ ਉਹਨਾਂ ਬੰਦਿਆਂ ਦੀ ਤਿਆਰੀ ਕਰ ਲੈਣੀ ਆ। ਉਸ ਤੋਂ ਬਾਅਦ ਜਿਹੜਾ ਦੂਸਰਾ ਗਰੁੱਪ ਰਹਿ ਗਿਆ ਉਹ ਉਸ ਤੋਂ ਅਗਲੇ ਹਫਤੇ ਜਾਏਗਾ। ਤਾਂ ਮੇਰੀ ਬੇਨਤੀ ਆ ਕਿ ਨਰੇਗਾ ਦੀ ਗੱਲ ਜਿਹੜੇ ਆਗੂ ਨੇ, ਵੀਹਾਂ ਪਿੰਡਾਂ ਦੇ ਵੀਹ ਆਗੂ, ਉਹ ਨਰੇਗਾ ਦੀ ਗੱਲ ਨੂੰ ਪੂਰੀ ਤਰ੍ਹਾਂ ਦਿਮਾਗ ਵਿੱਚ ਰਿਪੀਟ ਕਰਕੇ ਜਾਣਗੇ। ਜਦੋਂ ਸੋਸ਼ਲ ਮੀਡੀਆ ਵਿੱਚ ਗੱਲ ਕਰਨੀ ਆ, ਆਪਣੀ ਗੱਲ ਜਿਹੜੀ ਹੈਗੀ ਆ ਔਰ ਕਾਨੂੰਨੀ ਤਰੀਕੇ ਦੇ ਨਾਲ ਔਰ ਵਧੀਆ ਭਾਸ਼ਾ ਦੇ ਨਾਲ ਸਰਕਾਰਾਂ ਤੱਕ ਤੇ ਪ੍ਰਸ਼ਾਸਨ ਤੱਕ ਜਿਹੜੀ ਹੈਗੀ ਆ, ਦੇਸ਼ਾਂ ਤੱਕ ਤੇ ਵਿਦੇਸ਼ਾਂ ਤੱਕ ਪਹੁੰਚਣੀ ਚਾਹੀਦੀ ਆ। ਮੈਨੂੰ ਤੁਹਾਡੇ ਤੋਂ ਆਸ ਆ ਇਹਦੀ ਤਿਆਰੀ ਕਰੋਗੇ, ਸਾਡੇ ਨਰੇਗਾ ਦਾ ਵਧੀਆ ਰਿਜ਼ਲਟ ਆਏਗਾ ਅਤੇ ਤੁਹਾਡੀ ਸਾਰਿਆਂ ਦੀ ਮਿਹਨਤ ਦੇ ਨਾਲ ਜਿਹੜੀ ਮਨਰੇਗਾ ਸਰਕਾਰ ਨੇ ਆਪਣੀ ਗੁਲਾਮੀ ਦੇ ਵਿੱਚ ਰੱਖੀ ਹੋਈ ਆ ਉਹਨੂੰ ਤੁਸੀਂ ਯਾਦ ਕਰਾਓਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।